ਵਿਧਾਨ ਸਭਾ ਹਲਕਾ ਜੀਰਾ ਦੇ ਮੱਖੂ ਬਲਾਕ ਦੇ ਅਧੀਨ ਆਉਂਦਾ ਹੈ ਪਿੰਡ ਟਿੱਬੀ ਤੈਬਾ। ਦੋ ਸੌ ਦੇ ਕਰੀਬ ਵਸੋਂ ਵਾਲੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹ ਪਿੰਡ ਵਿੱਚ ਤਾਂ ਰਹਿ ਰਹੇ ਹਨ, ਪਰ ਸਰਕਾਰੀ ਕਾਗਜ਼ਾਂ ਵਿੱਚੋਂ ਦੋ ਹਜ਼ਾਰ ਤਿੰਨ ਤੋਂ ਉਹਨਾਂ ਦਾ ਪਿੰਡ ਗਾਇਬ ਕਰਕੇ ਚੱਕ ਟਿੱਬੀ ਤੈਬਾ ਕੀਤਾ ਹੋਇਆ ਹੈ, ਜਿਸ ਕਾਰਨ ਇੱਥੋਂ ਦੇ ਵਸਨੀਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਉਹਨਾਂ ਦੇ ਸਰਕਾਰੀ ਕਾਗਜ਼ਾਤ, ਆਧਾਰ ਕਾਰਡ, ਲਾਇਸੈਂਸ ਵਗੈਰਾ ਤੇ ਪਿੰਡ ਦਾ ਐਡਰੈਸ ਟਿੱਬੀ ਤੈਬਾ ਹੈ, ਪਰ ਮੌਜੂਦਾ ਸਮੇਂ ਵਿੱਚ ਪਿੰਡ ਦੇ ਨਾਮ ਅੱਗੇ ਚੱਕ ਟਿੱਬੀ ਤੈਬਾ ਲੱਗਾ ਹੋਇਆ ਹੈ, ਜਿਸ ਕਾਰਨ ਕੋਈ ਵੀ ਸਰਕਾਰੀ ਕੰਮ ਕਰਾਉਣ ਲਈ ਉਹਨਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਨਾਮ ਦੀ ਤਬਦੀਲੀ ਕਾਰਨ ਪਿੰਡ ਵਿੱਚ ਕੋਈ ਵੀ ਵਿਕਾਸ ਦਾ ਕੰਮ ਨਹੀਂ ਹੋ ਰਿਹਾ ਤੇ ਪਿੰਡ ਦਾ ਸਰਕਾਰੀ ਸਕੂਲ ਵੀ ਬੰਦ ਪਿਆ ਹੋਇਆ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹ ਇਸ ਮੁਸ਼ਕਲ ਨੂੰ ਲੈ ਕੇ ਸੰਬੰਧਿਤ ਮਹਿਕਮੇ ਦੇ ਅਫਸਰਾਂ ਕੋਲ ਕਾਫੀ ਵਾਰ ਪਹੁੰਚ ਕਰ ਚੁੱਕੇ ਹਨ, ਪਰ ਕਿਸੇ ਨੇ ਵੀ ਉਹਨਾਂ ਦੀ ਸਾਰ ਨਹੀਂ ਲਈ। ਇਸ ਸੰਬੰਧੀ ਜਦੋਂ ਅਸੀਂ ਮੱਖੂ ਬਲਾਕ ਦੇ ਬੀਡੀਪੀਓ ਕਰਨਦੀਪ ਸਿੰਘ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਸੀ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਚੁੱਕਾ ਹੈ ਕਿ ਉਹ ਜਲਦੀ ਹੀ ਕੋਈ ਕਾਰਵਾਈ ਕਰਨਗੇ। ਖੈਰ, ਇਹ ਤਾਂ ਸਮਾਂ ਹੀ ਦੱਸੇਗਾ ਕਿ ਪਿੰਡ ਵਾਸੀਆਂ ਦੀ ਇਸ ਮੁਸ਼ਕਲ ਦੀ ਕੋਈ ਸਾਰ ਲੈਂਦਾ ਹੈ ਜਾਂ ਨਹੀਂ, ਪਰ ਇਹੋ ਜਿਹੀਆਂ ਕਾਰਵਾਈਆਂ ਸੰਬੰਧਿਤ ਮਹਿਕਮੇ ਤੇ ਸਵਾਲੀਆ ਨਿਸ਼ਾਨ ਜ਼ਰੂਰ ਲਗਾ ਜਾਂਦੀਆਂ ਹਨ। ਅਸੀਂ ਪਹੁੰਚੇ ਹਾਂ ਮੱਖੂ ਬਲਾਕ ਦੇ ਪਿੰਡ ਟਿੱਬੀ ਟੈਬਾਂ ਦੇ ਵਿੱਚ, ਪਰ ਪਿੰਡ ਵਾਸੀਆਂ ਦਾ ਕਹਿਣਾ ਕਿ ਸਾਡਾ ਪਿੰਡ ਟਿੱਬੀ ਟੈਬਾਂ ਜਿਹੜਾ ਦੋ ਹਜ਼ਾਰ ਤਿੰਨ ਤੱਕ ਟਿੱਬੀ ਟੈਬਾਂ ਸੀ, ਦੋ ਹਜ਼ਾਰ ਤਿੰਨ ਤੋਂ ਬਾਅਦ ਪਿੰਡ ਦਾ ਨਾਂ ਚੱਕ ਟਿੱਬੀ ਟੈਬਾਂ ਹੋ ਗਿਆ ਤੇ ਪਿੰਡ ਵਾਲਿਆਂ ਨੂੰ ਪਤਾ ਨਹੀਂ ਲੱਗਾ। ਇਹ ਕੀ ਹੋਇਆ ਸਾਰਾ ਮਾਮਲਾ, ਆਪਾਂ ਪਿੰਡ ਵਾਲਿਆਂ ਦੇ ਜ਼ਬਾਨੀ ਆਪਾਂ ਜਾਣਦੇ ਹਾਂ ਕੀ ਮਾਮਲਾ। ਇਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ ਕਿਉਂਕਿ ਇਹਨਾਂ ਦੇ ਪ੍ਰੂਫ ਜਿਹੜੇ ਨੇ ਉਹ ਚੱਕ ਅ, ਟਿੱਬੀ ਟੈਬਾਂ ਦੇ ਬਣੇ ਹੋਏ ਨੇ ਤੇ ਹੁਣ ਇਹਨਾਂ ਦੇ ਪਿੰਡ ਦੇ ਨਾਲ ਚੱਕ ਟਿੱਬੀ ਟੈਬਾਂ ਲੱਗ ਗਿਆ। ਅ, ਹਾਂਜੀ ਭਾਈ ਸਾਹਿਬ ਜੀ, ਕੀ ਗੱਲਬਾਤ ਕੀ ਹੈ ਸਾਰੀ, ਇਹ ਕਿਵੇਂ ਅ, ਜਿਹੜਾ ਦਰਸ਼ਕਾਂ ਨੂੰ ਦੱਸੋ ਵੀ ਅ, ਟਿੱਬੀ ਟੈਬਾਂ ਜਿਹੜਾ ਇਹ ਕਿਵੇਂ ਬਣ ਗਿਆ, ਚੱਕ ਕਿਵੇਂ ਲੱਗ ਗਿਆ ਅੱਗੇ ਦੇ?
ਚੱਕ ਸਾਰ ਇੱਥੇ ਕੁਝ ਹਵੇਲੀਆਂ ਬਾਹਰ ਪੈਂਦੀਆਂ ਵਾ, ਉਹਨਾਂ ਨੇ ਇਹਦੇ ਅੱਗੇ ਚੱਕ ਟਿੱਬੀ ਟੈਬਾਂ ਪਿੰਡ ਦਾ ਨਾਂ ਲਾਤਾ। ਸਾਨੂੰ ਇਸ ਗੱਲ ਬਾਰੇ ਨਹੀਂ ਪਤਾ ਲੱਗਾ। ਜਦੋਂ ਅਸੀਂ ਜਾ ਕੇ ਸਾਨੂੰ ਪਤਾ ਲੱਗਾ ਤਾਂ ਅਸੀਂ ਪੁੱਛਦੇ ਰਹੇ ਹਾਂ ਤੇ ਸਾਨੂੰ ਕਿਸੇ ਅਫਸਰ ਨੇ ਸਾਡੀ ਬਾਂਹ ਨਹੀਂ ਫੜੀ। ਸਾਨੂੰ ਬਹੁਤ ਚਿਰ ਹੋ ਗਿਆ ਭੱਜੇ ਫਿਰਦਿਆਂ ਨੂੰ। ਸਾਨੂੰ ਸਭ ਤੋਂ ਵੱਡੀਆਂ ਮੁਸ਼ਕਲਾਂ ਕਿ ਜਿਹੜੇ ਸਾਡੇ ਬੱਚੇ ਪੜ੍ਹੇ ਨੇ, ਉਹਨਾਂ ਨੂੰ ਕਿਤੇ ਨੌਕਰੀ, ਜਦੋਂ ਅਸੀਂ ਨੌਕਰੀ ਬਦਲੇ ਜਾਂਦੇ ਹਾਂ ਤੇ ਪਿੰਡ ਦਾ ਨਾਂ ਨਹੀਂ ਟਿੱਬੀ ਟੈਬਾਂ ਦਾ ਨੈਟ ਤੇ ਆਉਂਦਾ, ਕਿ ਸਾਰੇ ਸਬੂਤ ਹੀ ਸਾਡੇ ਕੋਲੇ ਟਿੱਬੀ ਟੈਬਾਂ ਦੇ ਆ। ਅਸੀਂ ਕਿਤੇ ਵੀ ਜਾਂਦੇ ਹਾਂ ਬਲਾਕ ਦੇ ਵਿੱਚ, ਸਾਨੂੰ ਇਸ ਪਿੰਡ ਦਾ ਰਿਕਾਰਡ ਵੀ ਦੇ ਦਿਓ, ਕੋਈ ਰਿਕਾਰਡ ਨਹੀਂ ਸਾਨੂੰ ਮਿਲਦਾ। ਜਿੱਥੇ ਵੀ ਅਸੀਂ ਜਾਂਦੇ, ਜੇ ਪਟਵਾਰੀ ਕੋਲੇ ਗਏ ਆ, ਪਟਵਾਰੀ ਕੋਲੇ ਟਿੱਬੀ ਟੈਬਾਂ ਪਿੰਡ ਆ, ਪਟਵਾਰੀ ਆਂਦਾ ਵੀ ਸਾਡੇ ਕੋਲੇ ਟਿੱਬੀ ਟੈਬਾਂ ਹੀ ਆ।
ਬਲਾਕ ਦੇ ਵਿੱਚ ਚੱਕ ਆ ਰਿਹਾ?
ਹਾਂਜੀ, ਬਲਾਕ ਦੇ ਵਿੱਚ ਚੱਕ ਆ ਰਿਹਾ। ਜਿਹੜੀ ਵਿਧਾਨ ਸਭਾ ਦੇ ਐਮਪੀ ਇਲੈਕਸ਼ਨ ਦੀ ਜਾਂ ਐਮਐਲਏ ਦੇ ਇਲੈਕਸ਼ਨ ਦੀ ਆਉਂਦੀ ਆ, ਉਹ ਸਾਡੀ ਟਿੱਬੀ ਟੈਬਾਂ ਦੀ ਲਿਸਟ ਆਉਂਦੀ ਆ ਦੋਵੇਂ। ਜਦੋਂ ਸਾਡਾ ਸਰਪੰਚੀ ਦਾ ਇਲੈਕਸ਼ਨ ਆਉਂਦਾ, ਉਦੋਂ ਸਾਡਾ ਇਹ ਚੱਕ ਲਾ ਦਿੰਦੇ ਆ। ਸਾਡੀ ਸੁਣਵਾਈ ਨਹੀਂ ਕਿਤੇ ਵੀ ਹੋ ਰਹੀ।
ਤੁਸੀਂ ਬੀਡੀਓ ਸਾਹਿਬ ਨੂੰ ਜਾਂ ਹੋਰ ਕਿਸੇ ਅਫ- ਅ, ਅਫਸਰ ਸਾਹਿਬਾਨ ਨੂੰ ਮਿਲੇ ਜੀ?
ਬਹੁਤ ਮਿਲੇ ਆ ਜੀ। ਐਸਡੀਐਮ ਸਾਹਿਬ ਦੇ ਵੀ ਹੁਣ ਦਰਖਾਸਤ ਦਿੱਤੀ ਅਸੀਂ ਬੀਡੀਓ ਸਾਹਿਬ ਨੂੰ ਅਸੀਂ ਦੋ ਮਹੀਨੇ ਹੋ ਗਏ ਆ ਬੀਡੀਓ ਸਾਹਿਬ ਦੇ ਦਫ਼ਤਰ ਗੇੜੇ ਮਾਰ ਮਾਰ ਕੇ ਹੁੱਸ ਗਏ ਆ। ਸਾਨੂੰ ਜੋਗਿੰਦਰ ਸਿੰਘ ਨੂੰ ਆਰਟੀਆਈ ਲਾਈ ਸੀ ਬੀਡੀਓ ਸਾਹਿਬ ਦੇ, ਤੇ ਸੈਕਟਰੀ ਨੇ ਸਾਨੂੰ ਜਵਾਬ ਦੇ ਦਿੱਤਾ ਵੀ ਤੁਸੀਂ ਡੀਸੀ ਤੁਹਾਨੂੰ ਰਿਕਾਰਡ ਦਿਓ, ਮੇਰੇ ਕੋਲ ਰਿਕਾਰਡ ਹੈ ਨਹੀਂ।
ਨਹੀਂ, ਤੁਸੀਂ ਆਰਟੀ ਪਾਈ ਸੀ ਤੇ ਸੈਕਟਰੀ ਨੇ ਜਵਾਬ ਦੇ ਦਿੱਤਾ ਉਹਦੇ ਤੋਂ?
ਹਾਂਜੀ ਭਾਈ, ਹਾਂਜੀ, ਸੈਕਟਰੀ ਨੇ ਜਵਾਬ ਦੇ ਦਿੱਤਾ।
ਤੇ ਹੁਣ ਤੁਸੀਂ ਕੀ ਅਹ, ਮੰਗ ਕਰਦੇ ਹੋ ਪ੍ਰਸ਼ਾਸਨ ਨੂੰ, ਕੀ ਮੰਗ ਕਰਦੇ ਹੋ ਮੀਡੀਆ ਰਾਹੀਂ?
ਮੰਗ ਮੀਡੀਆ ਰਾਹੀਂ ਅਸੀਂ ਕਰਦੇ ਵੀ ਸਾਡਾ ਪਿੰਡ ਆ ਜਿਹੜਾ, ਇਹਦੇ ਅੱਗੋਂ ਚੱਕ ਲਾਇਆ ਜਾਵੇ। ਸਾਡਾ ਸਹੀ ਪਿੰਡ ਆ ਜਿੱਥੇ ਅਸੀਂ ਰਹਿੰਦੇ ਆ, ਜੋ ਸਾਡੇ ਸਬੂਤ ਆ ਉਹ ਪਿੰਡ ਸਾਡਾ ਬਣਾਇਆ ਜਾਵੇ। ਸਾਡੀ ਤੇ ਇਹੋ ਮੰਗ ਆ। ਸਾਡੇ ਪਿੰਡ ਦੇ ਕੋਈ ਵਿਕਾਸ ਨਹੀਂ ਹੋਇਆ, ਕੁਛ ਨਹੀਂ, ਕੋਈ ਸਰਪੰਚ ਨਹੀਂ ਇੱਥੋਂ ਦਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਤੇ ਹੁਣ ਤੁਹਾਡੇ ਪਿੰਡ ਦੇ ਵਿੱਚ ਜਿਵੇਂ ਤੁਸੀਂ ਦੱਸ ਰਹੇ ਹੋ ਤੁਹਾਡਾ ਪਿੰਡ ਕਾਗਜ਼ਾਂ 'ਚ ਨਹੀਂ ਹੈ, ਸਰਪੰਚ ਨਹੀਂ ਹੈ, ਤੇ ਫਿਰ ਤੁਹਾਡੇ ਪਿੰਡ ਦਾ ਜਿਹੜਾ ਅ, ਕੰਮਕਾਰ ਚੱਲਦਾ ਸਰਕਾਰੀ ਕਾਗਜ਼ਾਂ ਤੇ, ਤੇ ਉਹ ਫਿਰ ਅ, ਤੁਸੀਂ ਕਿੱਥੋਂ ਲਿਆਉਂਦੇ ਹੋ? ਤੁਹਾਡੇ ਪਿੰਡ ਦੀ ਜਿਹੜੀ ਗ੍ਰਾਂਟ ਵਗੈਰਾ ਆਉਂਦੀ ਹੈ ਉਹ ਕਿੱਥੋਂ, ਕਿਹੜੇ ਪਿੰਡ ਤੋਂ ਆਉਂਦੀ ਹੈ?
ਗ੍ਰਾਂਟ ਜੀ ਸਾਡੀਆਂ ਵੋਟਾਂ ਪਾ ਦਿੰਦੇ ਚੱਕ ਅਹ ਚੱਕ ਟਿੱਬੀ ਟੈਬਾਂ 'ਚ, ਕੁਛ ਪਾ ਦਿੰਦੇ ਚੱਕ ਮਨੂ ਮਾਛੀ 'ਚ। ਜਦੋਂ ਹਾਂਜੀ, ਦੋ ਪਿੰਡਾਂ 'ਚ ਅਲੱਗ-ਅਲੱਗ ਇਹਨਾਂ ਨੇ ਪਾਤੀਆਂ।
ਅਲੱਗ-ਅਲੱਗ ਪਾਉਂਦੇ ਦੋਨਾਂ ਥਾਂ ਤੇ?
ਜਿਹਦੇ ਸਰਪੰਚ ਕੋਲੇ ਜਾਂਦੇ ਉਹ ਆਂਦੇ ਵੀ ਆਪਦਾ ਸਰਪੰਚ ਲੱਭੋ। ਮੋਹਰ ਸਾਡੀ ਮੁੜ ਕੇ ਜੇ ਅਸੀਂ ਕਿਤੇ ਲਵਾਉਣੀ ਆ ਭੱਜ ਨੱਸ ਕੇ ਤੇ ਚੱਕ ਟਿੱਬੀ ਟੈਬਾਂ ਵਾਲਾ ਲਾ ਦਿੰਦਾ ਵਾ। ਜੇ ਕਿਤੇ ਕੋਈ ਕੰਮ ਪਵੇ ਸਾਨੂੰ ਆ ਮੀਟਰ ਮੂਟਰ ਦਾ ਵਗੈਰਾ ਕੁਛ ਵੀ ਪੈਂਦਾ ਤੇ ਉਹ ਲਾ ਦਿੰਦਾ ਵਾ। ਬਾਕੀ ਗ੍ਰਾਂਟ ਕੋਈ ਨਹੀਂ, ਉਹ ਆਂਦੇ ਵੀ ਆਪਦਾ ਤੁਸੀਂ ਸਰਪੰਚ ਲੱਭੋ, ਆਪਦਾ ਪਿੰਡ ਲੱਭੋ।
ਤੇ ਚੱਕ ਟਿੱਬੀ ਟੈਬਾਂ ਦੀ ਮੋਹਰ ਲੱਗ ਗਈ, ਪ੍ਰੂਫ ਤੁਹਾਡੇ ਚੱਕ ਅ, ਟਿੱਬੀ ਟੈਬਾਂ ਦੇ, ਫਿਰ ਤੁਹਾਨੂੰ ਮੁਸ਼ਕਲ
ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ ਤੇ ਇਹੋ ਤਾਂ ਮੁਸ਼ਕਲ ਕਰਕੇ ਅਸੀਂ ਰੌਲਾ ਪਾ ਰਹੇ ਹਾਂ, ਕਈਆਂ ਸਾਲਾਂ ਤੋਂ ਪਾ ਰਹੇ ਹਾਂ ਅਸੀਂ ਰੌਲਾ, ਸਾਡੀ ਕਿਤੇ ਨਹੀਂ ਸੁਣਵਾਈ ਹੋ ਰਹੀ।
ਸਾਡੇ ਕੰਮ ਨਹੀਂ ਹੁੰਦੇ। ਤੇ ਵਿਧਾਇਕ ਸਾਹਿਬ ਨੂੰ ਮਿਲੇ ਤੁਸੀਂ ਕਿ ਨਹੀਂ?
ਵਿਧਾਇਕ ਸਾਹਿਬ ਨੂੰ ਫੋਨ ਤੇ ਗੱਲ ਕਰੀ ਆ, ਕ- ਕਰੀਦੀ ਆ, ਇਹਨਾਂ ਨੇ ਕੀਤੀ ਆ ਗੱਲ, ਜਦੋਂ ਵੀ ਕਰਦੇ ਤੇ ਉਹ ਆਂਦੇ ਵੀ ਪਿੰਡ ਹੈਗਾ ਹੀ ਨਹੀਂਗਾ ਤੁਹਾਡਾ, ਟਿੱਬੀ ਟੈਬਾ ਹੈ ਨਹੀਂਗਾ। ਉਹ ਵੀ ਅੱਗੋਂ ਇਹ ਜਵਾਬ ਦੇ ਦਿੰਦੇ ਆ ਵੀ ਚੱਕ ਟਿੱਬੀ ਟੈਬਾ, ਟਿੱਬੀ ਟੈਬਾਂ ਤੇ ਪਿੰਡ ਹੈ ਹੀ ਨਹੀਂਗਾ।
ਅ, ਬਾਪੂ ਜੀ, ਤੁਹਾਡਾ ਪਿੰਡ ਚੱਕ ਟਿੱਬੀ ਟੈਬਾਂ ਕਿ ਟਿੱਬੀ ਟੈਬਾਂ ਵਾ?
ਜੀ ਸਾਡਾ ਪਿੰਡ ਟਿੱਬੀ ਟੈਬਾਂ ਹੈ।
ਤੇ ਕਾਗਜ਼ਾਂ 'ਚ ਤੇ ਬਲਾਕ 'ਚ ਤੇ ਟਿੱਬੀ ਟੈਬਾਂ ਚੱਕ ਅੱਗੇ ਲੱਗ ਰਿਹਾ ਨਾਲ ਤੁਹਾਡੇ ਪਿੰਡ ਦੇ।
ਅਸੀਂ ਆਣੇ ਵੀ ਚੱਕ ਸਾਡਾ ਪਿੰਡ ਹੀ ਨਹੀਂ ਤੇ ਚੱਕ ਕਿਉਂ ਲਾਉਂਦੇ ਜੀ?
ਤੁਸੀਂ ਟਿੱਬੀ ਟੈਬਾਂ ਹੀ ਪਿੰਡ ਦੇ ਵਿੱਚ ਅ, ਰਹਿਣ ਵਾਲੇ?
ਹਾਂਜੀ ਹਾਂਜੀ ਹਾਂਜੀ। ਮੁੜ ਛਿੰਦੇ ਪਟਵਾਰੀ ਕੋਲ ਗਏ ਆ, ਉਹ ਆਂਹਦਾ ਮੇਰੇ ਕੋਲ ਹੈਗਾ ਹੀ ਨਹੀਂ।
ਹਾਂਜੀ,
ਜੇ ਉਹਨੇ ਲੱਭਿਆ ਤੇ ਉਹ ਆਖੇ ਮੈਂ ਸਰਕਾਰੀ ਆ, ਮੈਂ ਦੇ ਨਹੀਂ ਸਕਦਾ। ਅਸੀਂ ਦਸ ਦਿਨ ਹੋ ਗਏ ਨੇ ਸਾ- ਸਾਡੇ ਮਗਰ ਮਗਰ ਫਿਰਦਿਆਂ ਨੂੰ, ਸਾਡੀ ਅਫਸਰ ਗੱਲ ਹੀ ਨਹੀਂ ਸੁਣਦਾ ਕੋਈ।
ਠੀਕ ਹੈ ਜੀ। ਅ, ਭਾਈ ਸਾਹਿਬ, ਕਿਹੜਾ ਪਿੰਡ ਆ ਤੁਹਾਡਾ ਜੀ?
ਸਾਡਾ ਪਿੰਡ ਜੀ ਸਾਹਿਬ ਜੀ ਟਿੱਬੀ ਟੈਬਾਂ।
ਅੱਛਾ, ਤੇ ਚੱਕ ਕਿਉਂ ਲੱਗ ਗਿਆ ਤੁਹਾਡੇ ਪਿੰਡ ਨਾਲ?
ਚੱਕ ਜੀ ਲਾਇਆ ਇਹਨਾਂ ਅਫਸਰਾਂ ਨੇ ਲਾਇਆ, ਬਲਾਕ ਵਾਲਿਆਂ ਨੇ ਲਾਇਆ ਜੀ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕੰਮ ਮੰਗ ਜੀ ਕਰਨੇ ਆ ਵੀ ਸਾਡਾ ਪਿੰਡ ਇਹੋ ਹੀ ਏ, ਇਹੀ ਸਾਡੇ ਪਿੰਡ ਦਾ ਵਾਸੀ ਏ, ਟਿੱਬੀ ਟੈਬਾਂ ਦੇ ਰਹਿਣ ਵਾਲਿਆਂ ਟਿੱਬੀ ਟੈਬਾਂ ਹੀ ਬਣਨਾ ਚਾਹੀਦਾ।